ਜਿਹੜਾ ਬੱਕਰੀ ਜਿਹੜੀ ਆ ਖੜੀ ਆ, ਆਹ ਬੱਕਰੀ ਦੀ ਕੀ ਡਿਟੇਲ ਆ? ਮੈਂ ਕਿਹਾ ਜੀ ਸ਼ੇਰੀ ਬੱਕਰੀ ਹੈ ਬਈ ਅੰਮ੍ਰਿਤਸਰੀ, ਤੇ ਗੱਭਣਾ ਬਈ?
ਹਾਂਜੀ ਬਈ।
ਠੀਕ ਆ। ਤੇ ਉਮਰ ਕਿੰਨੀ ਕੁ ਇਹਦੀ, ਕਿੰਨੇ ਦੰਦ ਹੋਊਗੀ?
ਇਹ ਬਈ ਇਹ ਚਾਰ ਦੰਦ ਦਾ ਜਵਾਨ ਆ ਬਈ।
ਚਾਰ ਦੰਦ ਆ ਜੀ। ਤੇ ਠੀਕ ਆ। ਇਹਦਾ ਕੀ ਰੇਟ ਕਰਦੇ?
ਇਹਦਾ ਬਈ ਅਸੀਂ ਪੱਚੀ ਹਜ਼ਾਰ ਮੰਗਦੇ।
ਠੀਕ ਆ। ਤੇ ਆਹ ਵਾਲੀ ਬੱਕਰੀ ਬਈ?
ਇਹਦਾ ਵੀ ਸੇਮ ਹੀ ਰੇਟ।
ਰੇਟ ਸੇਮ ਹੀ ਆ। ਤੇ ਇਹ ਕਿੰਨੇ ਦੰਦ ਆ?
ਇਹ ਵੀ ਬਈ ਚਾਰ ਦੰਦ ਹੀ ਆ।
ਚਾਰ ਦੰਦ ਬੱਕਰੀਆਂ ਵੀ ਦੇ ਸਕਦੇ ਹੋ, ਚੰਗੇ ਥਣ ਹਵਾਨੇ ਦੇ ਵਿੱਚ। ਕਿੰਨੇ ਕਿੰਨੇ ਚਿਰ ਦੀਆਂ ਗੱਭਣਾ ਬਈ? ਗੱਭਣਾ ਕਿੰਨੇ ਕਿੰਨੇ ਟਾਈਮ ਦੀਆਂ?
ਇਹ ਹੈ ਤਾਂ ਬਈ ਤਿੰਨ ਤਿੰਨ ਮਹੀਨੇ ਦੇ ਹੈ।
ਤਿੰਨ ਤਿੰਨ ਮਹੀਨਿਆਂ ਦੇ ਗੱਭਣਾ ਬਾਈ ਕਹਿੰਦੇ। ਤੇ ਆ ਵੀ ਆਪਣੇ ਹੁਣ?
ਨਹੀਂ, ਇਹ ਆਪਣੀ ਆਪਣਾ ਆਹ ਰੰਗਾ ਆਹ ਬੈਠੀ ਆ
ਕੱਲਿਆ ਇੱਕ ਆ ਬੈਠੀ ਬਾਈ ਕੋਲੇ, ਇੱਕ ਉਹ ਬੈਠੀ ਬੱਕਰੀ ਆ ਵੀ ਚਿੱਟੀਆਂ ਅੱਖਾਂ ਦੇ ਵਿੱਚ ਆ, ਡੱਬੇ ਲੋਹੇ ਰੰਗ ਦੇ ਵਿੱਚ। ਮੋਬਾਈਲ ਨੰਬਰ ਬੋਲ ਦੇ ਮਾੜਾ ਆਪਣਾ। ਕਿੰਨਾ?
ਇਕਿਆਸੀ ਹਜ਼ਾਰ ਉਣਹੱਤਰ
ਇਕਿਆਸੀ ਚਾਰ ਉਣਹੱਤਰ ਪੱਚੀ ਛੇ ਸੌ ਨੌ।
ਪੱਚੀ ਛੇ ਸੌ ਨੌ। ਹਾਂਜੀ ਬਈ।
ਕਿਹੜੇ ਪਿੰਡੋਂ ਆਏ ਆਪਾਂ ਵੀ?
ਬਈ ਮੱਲਣ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਮੱਲਣ, ਜ਼ਿਲ੍ਹਾ ਮੁਕਤਸਰ ਸਾਹਿਬ ਤੋਂ ਆਏ ਆ ਬਾਈ। ਜੇਕਰ ਕਿਸੇ ਨੇ ਖਰੀਦਣੀ ਆ ਬਈ, ਇਹਨਾਂ ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਖਰੀਦ ਸਕਦੇ ਹੋ। ਇਸ ਤੋਂ ਅੱਗੇ ਤੁਸੀਂ ਹੋਰ ਦੇਖ ਸਕਦੇ ਹੋ ਬੱਕਰੀਆਂ ਕਾਫੀ ਨਗ ਆ ਬਾਈਆਂ ਕੋਲੇ। ਬੀਟਲ ਆ ਸਾਰੀਆਂ, ਪੱਠਾਂ ਵੀ ਆ, ਬੱਕਰੀਆਂ ਵੀ ਆ। ਇਹ ਛੋਟੀ ਬਰਬਰੀ ਖੜੀ ਆ ਇੱਕ। ਬਹੁਤ ਚੰਗੀਆਂ ਬੱਕਰੀਆਂ। ਕਿੰਨਾ? ਅਠਾਨਵੇਂ ਸੱਤ ਸੌ ਚੌਂਹਠ ਅਠਵੰਜਾ ਪੰਜ ਇਕਤਾਲੀ। ਕਿਹੜੇ ਪਿੰਡੋਂ ਆਏ ਬਈ? ਅਠਾਰਾਂ ਪਿੰਡ ਤੋਂ ਆਏ ਬਈ। ਜੇਕਰ ਕਿਸੇ ਨੇ ਬਈ ਖਰੀਦਣੀਆਂ ਬੱਕਰੀਆਂ ਤਾਂ ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਖਰੀਦ ਸਕਦੇ ਹੋ। ਬਹੁਤ ਜ਼ਿਆਦਾ ਬੱਕਰੀਆਂ ਡੱਬੇ ਲੋਹੇ ਰੰਗ ਦੇ ਵਿੱਚ ਆ। ਬਹੁਤ ਸੋਹਣੀਆਂ ਬੱਕਰੀਆਂ, ਬੀਟਲ ਬੱਕਰੀਆਂ। ਤੇ ਇਹ ਵੀ ਜੇਕਰ ਕਿਸੇ ਨੇ ਖਰੀਦਣੀ ਆ। ਦੱਸਿਆ ਆਪਣਾ?
ਸਤਾਸੀ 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 ਦੋ ਸੌ ਸੱਤਰ
ਸਤਾਸੀ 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 ਦੋ ਸੌ ਸੱਤਰ ਸੋਲਾਂ ਇੱਕ ਪਚਵੰਜਾ।
ਸੋਲਾਂ ਇੱਕ ਪਚਵੰਜਾ।
ਕਿਹੜੀ ਜਗ੍ਹਾ ਤੋਂ ਆਏ ਬਈ ਆਪਾਂ?
ਅਸੀਂ ਮਲੇਰਕੋਟਲਾ ਜੀ।
ਮਲੇਰਕੋਟਲੇ ਤੋਂ ਆਏ ਆ ਬਾਈ। ਤੇ ਬਹੁਤ ਸੋਹਣੀਆਂ ਬੀਟਲ ਬੱਕਰੀਆਂ, ਜੇਕਰ ਕਿਸੇ ਨੇ ਲੈਣੀਆਂ ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਖਰੀਦ ਸਕਦੇ ਹੋ ਬਈ। ਇੱਧਰ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ ਬੀਟਲ ਪੱਠਾਂ, ਚੰਗੇ ਕੰਨਾਂ ਦੀ ਕੁਆਲਿਟੀ ਹੈ। ਪੱਠਾਂ ਹੀ ਆ ਸਾਰੀਆਂ ਇਹ? ਠੀਕ ਹੈ। ਤੇ ਕੀ ਰੇਟ ਕਰਦੇ ਇਹਨਾਂ ਦਾ? ਇੱਕ ਅਲੱਗ ਅਲੱਗ ਸਾਰੀਆਂ ਦਾ? ਠੀਕ ਹੈ। ਕਿਹੜੀ ਜਗ੍ਹਾ ਤੋਂ ਆਏ ਆਪਾਂ ਜੀ? ਹਾਂਜੀ, ਗਿੱਲ ਕਲਾਂ ਤੋਂ। ਗਿੱਲ ਕਲਾਂ ਦਾ। ਮੋਬਾਈਲ ਨੰਬਰ? ਮੋਬਾਈਲ ਹੈ ਨਹੀਂ। ਠੀਕ ਹੈ। ਮੋਬਾਈਲ ਹੈ ਨਹੀਂ ਅੰਕਲ ਕੋਲੇ। ਆ ਵੀ ਆਪਣੀਆਂ ਹੀ। ਬਹੁਤ ਸੋਹਣੀਆਂ ਪੱਠਾਂ ਬਈ, ਗਿੱਲ ਕਲਾਂ ਤੋਂ ਆਏ ਆ ਬਾਈ, ਪਰ ਮੋਬਾਈਲ ਹੈ ਨਹੀਂ ਅੰਕਲ ਕਹਿੰਦੇ। ਅੰਕਲ ਆਏ ਆ, ਮੋਬਾਈਲ ਨੰਬਰ ਹੈ ਨਹੀਂ। ਬਰਬਰੀ ਪੱਠਾਂ ਆ ਗਈਆਂ।
ਇਸ ਤੋਂ ਬਾਅਦ ਆਪਾਂ ਤੁਹਾਨੂੰ ਵੈਸੇ ਦਿਖਾਵਾਂਗੇ ਮੰਡੀ। ਬਹੁਤ ਜ਼ਿਆਦਾ ਮੰਡੀ ਭਰਦੀ। ਇੱਧਰ ਬਾਈਆਂ ਨੇ ਨਗ ਚੱਕ ਲਏ ਆ, ਚੱਲੇ ਆ ਵਾਪਸ। ਇੱਧਰ ਦੁਕਾਨਾਂ ਲੱਗੀਆਂ, ਤੁਸੀਂ ਦੇਖ ਸਕਦੇ ਹੋ, ਬੱਕਰੀਆਂ ਲਈ ਸਾਜ਼ ਸਮਾਨ ਜਿਹੜਾ ਮਿਲਦਾ। ਇੱਧਰ ਬਹੁਤ ਜ਼ਿਆਦਾ ਬੱਕਰੀਆਂ, ਬੀਟਲ ਬੱਕਰੀਆਂ ਆ ਗਈਆਂ, ਕਾਟੂ ਮਾਲ ਆ ਗਿਆ, ਸਾਰੇ ਤਰ੍ਹਾਂ ਦਾ ਮਾਲ ਆ ਜਿਹੜਾ ਮੰਡੀ ਦੇ ਵਿੱਚ ਆਉਂਦਾ ਗਾ। ਸੋ ਬਾਕੀ ਜੇਕਰ ਹੋਰ ਵੀ ਇਦਾਂ ਦੀ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਇੱਧਰ ਤੁਸੀਂ ਦੇਖ ਸਕਦੇ ਹੋ ਬੱਕਰੀਆਂ ਦੀ ਖੁਰਨੀਆਂ ਤੇ ਬਰਬਰੀ ਬੱਕਰੀਆਂ ਆਈਆਂ, ਤੇ ਖੁਰਨੀਆਂ ਵੀ ਲੈ ਕੇ ਆਉਂਦੇ ਇੱਥੇ। ਬਾਕੀ ਇਹ ਸੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ।